ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਅਸੀਂ ਕੋਟਰਾਈ ਦੇ ਪਲੱਸ ਪਿਓਰ ਪਸ਼ਮੀਨਾ ਵਾਲੇ ਸੂਟ ਨੇ। ਜਿਹੜੇ ਕੋਟਰਾਈ ਦੇ ਸੂਟ ਤੁਸੀਂ ਮੇਰੀ ਵੀਡੀਓ ਦੇ ਵਿੱਚ ਪਹਿਲਾਂ ਦੇਖੇ ਸੀਗੇ ਪੱਚੀ ਸੌ ਸਤਾਈ ਸੌ ਵਾਲੇ, ਅੱਜ ਅਸੀਂ ਤੁਹਾਨੂੰ ਉਹ ਘੱਟ ਰੇਟ 'ਚ ਦੇ ਰਹੇ ਹਾਂ। ਵਿਦਆਊਟ ਦੁਪੱਟਾ ਸੂਟ ਨੇ ਜੀ, ਟ੍ਰਿਸਟਾ ਬ੍ਰਾਂਡ ਦੇ ਰਹਿਣਗੇ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਪਸ਼ਮੀਨੇ ਦੇ ਸੂਟ ਵਿਦ ਸ਼ਾਲ ਵਾਲੇ ਦੇਣੇ ਆ। ਅੱਜ ਦੀ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖ ਲਿਓ। ਪ੍ਰਾਈਸ ਦੋ ਰਹਿਣਗੇ ਅਲੱਗ-ਅਲੱਗ, ਕੋਟਰਾਈ ਦਾ ਅਲੱਗ ਰਹੇਗਾ, ਪਸ਼ਮੀਨਾ ਦਾ ਅਲੱਗ ਰਹੇਗਾ। ਉਹ ਅਸੀਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਦੇ ਵਿੱਚ ਦੱਸ ਦਾਂਗੇ। ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਕੋਈ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਂਦਾ ਤਾਂ ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜਿਹੜੀ ਅਸੀਂ ਤੁਹਾਨੂੰ ਅੱਜ ਦੀ ਦੇਣੀ ਆ ਜੀ। ਬ੍ਰਾਂਡਡ ਸੂਟ ਹੋਣਗੇ ਸਾਰੇ ਤੇ ਪ੍ਰਿੰਟਿੰਗ ਤੁਸੀਂ ਦੇਖ ਲਓ। ਇਹ ਕਟਰਾਈ ਹੈ ਜਿਹੜੀ, ਇਹ ਪਿਓਰ ਵਾਲੀ ਕਟਰਾਈ ਆ ਤੇ ਐਦਾਂ ਰਹਿਣਗੇ ਸੂਟ। ਪੰਜ ਮੀਟਰ ਦੀ ਆਲ ਓਵਰ ਕਟਰਾਈ ਆਏਗੀ ਜੀ। ਜੇ ਇਹਦੇ ਨਾਲ ਪਲੇਨ ਸਲਵਾਰ ਹੁੰਦੀ ਤਾਂ ਰੇਟ ਥੋੜਾ ਜਿਹਾ ਘੱਟ ਜਾਣਾ ਸੀਗਾ। ਤੇ ਇਹ ਹੈਗੇ ਨੇ ਆਲ ਓਵਰ ਪਿਓਰ ਕਟਰਾਈ ਦੇ ਵਿਦਆਊਟ ਲਾਈਨਿੰਗ ਬਣਨੇ ਵਾਲੇ ਸੂਟ। ਬਾਕੀ ਲਾਈਨਿੰਗ ਲਗਾਣੀ ਹੈ ਤੁਹਾਡੀ ਚੁਆਇਸ ਆ। ਬਹੁਤ ਸੋਹਣਾ ਸਟੱਫ ਹੈ ਪਿਓਰ ਦਾ, ਠੀਕ ਹੈ ਜੀ। ਤੇ ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ ਬਾਈ ਸੌ ਰੁਪਈਆ, ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ। ਤੇ ਸੇਮ ਦੇ ਵਿੱਚ ਇਹ ਕਲਰ ਆਪਸ਼ਨ ਆ, ਇਹਦਾ ਸੈਕਿੰਡ ਕਲਰ ਆ ਜੀ, ਠੀਕ ਆ। ਦੋ ਕਲਰ ਨੇ ਇਹ ਵਾਲੇ ਡਿਜ਼ਾਈਨ 'ਚ। ਨੈਕਸਟ ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ। ਇਹ ਸਾਰੇ ਆਲ ਓਵਰ ਸੂਟ ਨੇ ਕੋਟਰਾਈ ਦੇ ਵਿੱਚ। ਦੇਖੋ ਪ੍ਰਿੰਟਿੰਗ ਬਹੁਤ ਪਿਆਰੀ ਆ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਦੇ ਨਾਲ। ਇਹਦੇ ਵਿੱਚ ਜਿੱਦਾਂ ਹੈਗਾ ਇਹ ਸਕਿਨੀ ਜਿਹਾ ਸ਼ੇਡ ਆ ਜੀ, ਯੈਲੋ ਸਕਿਨ ਕਲਰ, ਤੇ ਇਹਦੇ ਵਿੱਚ ਆ ਜਾਂਦਾ ਇਹ ਥੋੜਾ ਜਿਹਾ ਪਰਪਲ ਅਨੀਅਨ ਜਿਹਾ ਸ਼ੇਡ ਆ ਜਾਂਦਾ ਹੈ। ਬਾਕੀ ਸੇਮ ਰਹੇਗਾ ਜੀ। ਬਹੁਤ ਵਧੀਆ ਸਟੱਫ ਹੈ ਪਿਓਰ ਵਾਲੀ ਕੋਟਰਾਈ ਦਾ। ਤੇ ਪ੍ਰਾਈਸ ਹੈਗਾ ਕੋਟਰਾਈ ਦੇ ਸੂਟਾਂ ਦਾ ਬਾਈ ਸੌ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਇੱਕ ਡਿਜ਼ਾਈਨ ਇਹ ਬਹੁਤ ਬਰੀਕ ਜਿਹੇ ਉਹਦਾ ਪ੍ਰਿੰਟ ਦਾ ਦੇਣਾ ਜੀ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ। ਅਗਰ ਕਲਰ ਤੁਹਾਨੂੰ ਕੋਈ ਵੀ ਪਸੰਦ ਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ, ਠੀਕ ਹੈ। ਤੇ ਇੱਕ ਪ੍ਰਿੰਟ ਤੁਹਾਨੂੰ ਹੋਰ ਦਿੰਨੇ ਆ, ਇੱਕ ਇਹ ਵਾਲਾ ਪ੍ਰਿੰਟ ਮਿਲ ਜਾਏਗਾ ਜੀ। ਇਹ ਕਟਰਾਈ ਦੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਲੈਸ ਕਰਕੇ ਲਗਾ ਰਹੇ ਹਾਂ ਤੇ ਪਿਓਰ ਵਾਲੇ ਸੂਟ ਨੇ ਜੀ, ਪਿਓਰ ਕਟਰਾਈ ਦੇ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਆ, ਠੀਕ ਹੈ। ਕਲਰ ਪ੍ਰਿੰਟ ਬਹੁਤ ਸੋਹਣੇ ਸੋਹਣੇ ਜਿਹੇ ਆ ਤੇ ਬਾਈ ਸੌ ਰੁਪਇਆ ਇਹਨਾਂ ਸੂਟਾਂ ਦਾ ਪ੍ਰਾਈਸ ਆ। ਤੇ ਕੋਟਰਾਈ ਦੇ ਵਿੱਚ ਇੱਕ ਦੋ ਡਿਜ਼ਾਈਨ ਤੁਹਾਨੂੰ ਮੈਂ ਹੋਰ ਦਿਖਾਨੀ ਆ।
ਇਹ ਹੈਗਾ ਜੀ ਨੈਕਸਟ ਡਿਜ਼ਾਈਨ ਪਿਓਰ ਕਟਰਾਈ ਦੇ ਉੱਪਰ, ਪੰਜ ਮੀਟਰ ਆਲ ਓਵਰ ਸੂਟ ਮਿਲੇਗਾ ਤੁਹਾਨੂੰ ਇਹ, ਤੇ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ ਜੀ। ਦੋ ਕਲਰ ਨੇ ਇਹ ਵਾਲੇ ਡਿਜ਼ਾਈਨ ਦੇ ਵਿੱਚ, ਠੀਕ ਹੈ। ਤੇ ਇੱਕ ਸੂਟ ਤੁਹਾਨੂੰ ਇਹ ਬਹੁਤ ਪਿਆਰਾ ਜਿਹਾ ਫੁੱਲਾਂ ਵਾਲਾ ਡਿਜ਼ਾਈਨ ਮਿਲ ਜਾਏਗਾ। ਇਹ ਵਾਲਾ ਡਿਜ਼ਾਈਨ ਹੈ ਇੱਕ, ਠੀਕ ਹੈ। ਤੇ ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਜੀ। ਇਹ ਸਾਰੇ ਕਲਰ ਨੇ ਕੋਟਰਾਈ ਦੇ ਵਿੱਚ। ਇਹਨਾਂ ਸੂਟਾਂ ਦਾ ਪ੍ਰਾਈਸ ਹੈਗਾ ਜੀ ਬਾਈ ਸੌ। ਤੇ ਹੁਣ ਮੈਂ ਤੁਹਾਨੂੰ ਪਿਓਰ ਪਸ਼ਮੀਨਾ ਦੇ ਸੂਟ ਦਿਖਾਉਂਦੀ ਹਾਂ। ਸ਼ਿਪਿੰਗ ਚਾਰਜਸ ਸਭ ਦੇ ਅਲੱਗ ਤੋਂ ਰਹਿਣਗੇ। ਤੇ ਪਿਓਰ ਪਸ਼ਮੀਨਾ ਵਾਲੇ ਸੂਟਾਂ ਦਾ ਪ੍ਰਾਈਸ ਰਹੇਗਾ ਜੀ ਅਠਾਰਾਂ ਸੌ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇਹ ਹੈਗੇ ਨੇ ਬ੍ਰਾਂਡ, ਕੋਈ ਦਾਸ ਦਾ ਰਹੇਗਾ, ਕੋਈ ਰਾਖੀ ਦਾ ਰਹੇਗਾ ਜੀ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਹ ਪਿਓਰ ਪਸ਼ਮੀਨਾ ਸ਼ਰਟ ਆ ਢਾਈ ਮੀਟਰ ਦੀ, ਤੇ ਪਿਓਰ ਪਸ਼ਮੀਨਾ ਦੀ ਹੈਗੀ ਆ ਜੀ ਸਲਵਾਰ। ਲਾਈਨਿੰਗ ਲਗਵਾ ਲਓ ਸੂਟ ਦੀ, ਬਹੁਤ ਸੋਹਣੀ ਗ੍ਰੇਸ ਆ ਜਾਏਗੀ ਤੇ ਨਿੱਘੇ ਸੂਟ ਹੋ ਜਾਣਗੇ ਹੋਰ ਵੀ, ਕਿਉਂਕਿ ਸਰਦੀ ਦੇ ਸੂਟ ਨੇ। ਨਾਲ ਹੈਗਾ ਜੀ ਇਹ ਦੁਪੱਟਾ ਮਸਲੀਨ ਦਾ, ਠੀਕ ਹੈ, ਮਸਲੀਨ ਦੇ ਦੁਪੱਟੇ ਦੇ ਨਾਲ ਨੇ ਜੀ। ਤੇ ਨਾਲ ਤੁਹਾਨੂੰ ਇਹ ਇੱਕ ਨੈਕਸਟ ਦਿੰਨੇ ਆ ਸੂਟ। ਇਹ ਸੂਟ ਮਹਿੰਗੇ ਸੀਗੇ, ਹੁਣ ਅਸੀਂ ਤੁਹਾਨੂੰ ਲੈਸ 'ਚ ਹੀ ਲਗਾ ਦਿੰਦੇ ਆ। ਇਹਦੇ ਸਾਰੇ ਦੇ ਉੱਪਰ ਦੇਖੋ ਇਹ ਵਰਕ ਹੋਇਆ ਵਾ, ਮਸ਼ੀਨੀ ਵਰਕ ਆ। ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ, ਜਿੰਨੀ ਵੀ ਪ੍ਰਿੰਟਿੰਗ ਆ ਸਾਰੀ ਪ੍ਰਿੰਟਿੰਗ ਦੇ ਵਿੱਚ ਵਰਕ ਹੈ, ਠੀਕ ਹੈ। ਤੇ ਇਹ 'ਚ ਹਲਕਾ ਜਿਹਾ ਸ਼ਿਮਰ ਦਾ ਟੱਚ ਹੈ, ਪਿਓਰ ਪਸ਼ਮੀਨੇ ਦੇ ਉੱਪਰ ਹਲਕਾ ਜਿਹਾ ਸ਼ਿਮਰ ਦਾ ਟੱਚ ਰਹੇਗਾ ਜੀ, ਬਿਲਕੁਲ ਸੌਫਟ ਆ। ਤੇ ਇਹਦੇ ਨਾਲ ਵੀ ਤੁਹਾਨੂੰ ਪਿਓਰ ਮਸਲੀਨ ਦਾ ਦੁਪੱਟਾ ਮਿਲ ਜਾਏਗਾ। ਇਹ ਦੁਪੱਟੇ ਵਾਲੇ ਸੂਟ ਨੇ, ਸ਼ਾਲ ਵਾਲੇ ਨਹੀਂ ਹੈਗੇ। ਕਈ ਲਾਈਕ ਕਰਦੇ ਆ ਕਿਉਂਕਿ ਕਹਿੰਦੇ ਨੇ ਸਾਤੋਂ ਸ਼ਾਲ ਨਹੀਂ ਲਏ ਜਾਂਦੇ ਹੈਗੇ, ਉਹਨਾਂ ਵਾਸਤੇ ਬਹੁਤ ਸੋਹਣੀ ਆਈਟਮਾਂ ਨੇ ਜੀ ਇਹ। ਤੇ ਨੈਕਸਟ ਜਿਹੜਾ ਤੁਹਾਨੂੰ ਮੈਂ ਦੇ ਰਹੀ ਹਾਂ ਸੂਟ ਬਰੀਕ ਪ੍ਰਿੰਟ ਦੇ ਵਿੱਚ ਆ। ਇਹ ਤੁਹਾਨੂੰ ਲਗਾਏ ਨੇ ਜੀ ਸੂਟ ਅਠਾਰਾਂ ਸੌ ਦੇ, ਇਹਨਾਂ ਚੋਂ ਕੋਈ ਬਾਈ ਸੌ ਦਾ, ਕੋਈ ਪੱਚੀ ਸੌ ਦਾ ਸੂਟ ਆ, ਕਿਉਂਕਿ ਸਿੰਗਲ ਸਿੰਗਲ ਜੀ ਕਲੈਕਸ਼ਨ ਆ, ਤਾਂ ਕਰਕੇ ਅੱਜ ਡਿਸਕਾਊਂਟ ਤੇ ਵੀਡੀਓ ਕੱਢ ਰਹੇ ਆ। ਇਹ ਪੰਜ ਮੀਟਰ ਦਾ ਆਲ ਓਵਰ ਸੂਟ ਆ। ਇਹਦੇ ਨਾਲ ਜਿਹੜਾ ਇਹ ਰਹੇਗਾ ਜੀ ਮਸਲੀਨ ਵਾਂਗ ਸ਼ਾਲ ਹੈ ਇਹਦਾ, ਇਹ ਮਸਲੀਨ ਹੀ ਇੱਕ ਲੇਖੇ ਦੀ, ਬਹੁਤ ਸੌਫਟ ਜਿਹਾ ਸਟੱਫ ਆ, ਠੀਕ ਹੈ ਜੀ। ਤੇ ਨੈਕਸਟ ਜਿਹੜਾ ਤੁਹਾਨੂੰ ਪ੍ਰਿੰਟ ਦੇਣਾ ਉਹ ਇਹ ਵਾਲਾ। ਇਹਨਾਂ ਦੀ ਸਲਵਾਰਾਂ ਤੇ ਵੀ ਪ੍ਰਿੰਟਿੰਗ ਆ ਤੇ ਦੁਪੱਟੇ ਵੀ ਬਹੁਤ ਸੋਹਣੇ ਇਹਨਾਂ ਦੇ ਮਸਲੀਨ ਦੇ ਆ। ਇਹ ਮਸਲੀਨ ਦਾ ਹੈ ਸੂਟ ਆ, ਠੀਕ ਹੈ। ਪ੍ਰਾਈਸ ਹੈਗਾ ਜੀ ਅਠਾਰਾਂ ਸੌ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਨੈਕਸਟ ਪ੍ਰਿੰਟ ਦਿਖਾਣੇ ਆ। ਇਹ ਸਾਰੇ ਪਿਓਰ ਦੇ ਸੂਟ ਨੇ, ਬ੍ਰਾਂਡਡ, ਬਾਈ ਸੌ ਵਾਲੀ ਰੇਂਜ ਦੇ ਸੂਟ ਨੇ ਜੀ ਇਹ ਸਾਰੇ ਐਦਾਂ, ਠੀਕ ਹੈ। ਤੇ ਇਹਦੇ ਵਿੱਚ ਤੁਹਾਨੂੰ ਇਹ ਸਲਵਾਰ ਮਿਲ ਜਾਏਗੀ ਤੇ ਇਹ ਹੈਗਾ ਬਹੁਤ ਸੋਹਣਾ ਜਿਹਾ ਦੁਪੱਟਾ, ਠੀਕ ਹੈ। ਦੁਪੱਟੇ ਦੀ ਲੁੱਕ ਬਹੁਤ ਪਿਆਰੀ ਆ, ਠੀਕ ਹੈ ਜੀ। ਨੈਕਸਟ ਜਿਹੜਾ ਸੂਟ ਦਿਖਾਣਾ ਹੈ, ਇਹਦਾ ਵੀ ਦੇਖਿਓ ਪ੍ਰਿੰਟ ਕਿੰਨਾ ਸੋਹਣਾ ਹੈ। ਪ੍ਰਿੰਟਿੰਗ ਤਾਂ ਇੱਕ ਨੰਬਰ ਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਹੁਣ ਸਰਦੀ ਦੇ ਵਿੱਚ ਇਦਾਂ ਦੇ ਪ੍ਰਿੰਟ ਪਾਏ ਵੇ ਦੇਖੋ ਕਿੰਨੇ ਸੋਹਣੇ ਲੱਗਣਗੇ ਜੀ। ਰੀਵਾ ਬ੍ਰਾਂਡ ਦਾ ਸੂਟ ਆ, ਆਲ ਓਵਰ ਪੰਜ ਮੀਟਰ ਦਾ ਸੂਟ ਆ ਜੀ, ਠੀਕ ਹੈ। ਤੇ ਨਾਲ ਪਿਓਰ ਮਸਲੀਨ ਦਾ ਇਹ ਤੁਹਾਨੂੰ ਦੁਪੱਟਾ ਮਿਲ ਜਾਏਗਾ। ਦੁਪੱਟੇ ਦੀ ਲੁੱਕ ਵੀ ਦੇਖੋ ਕਿੰਨੀ ਪਿਆਰੀ ਆ। ਆਲ ਓਵਰ ਸੂਟ ਵੀ ਅਸੀਂ ਤੁਹਾਨੂੰ ਜਿਹੜੇ ਪੱਚੀ ਸੌ ਵਾਲੇ ਨੇ ਆਲ ਓਵਰ ਸੂਟ ਹੈ, ਇਹ ਵੀ ਤੁਹਾਨੂੰ ਅਠਾਰਾਂ ਸੌ ਦੇ ਵਿੱਚ ਹੀ ਦੇ ਰਹੇ ਹਾਂ। ਬਾਈ ਸੌ ਦਾ ਸੂਟ ਮੈਚਿੰਗ ਹੁੰਦਾ ਜੀ, ਉਹ ਵੀ ਅਸੀਂ ਤੁਹਾਨੂੰ ਅਠਾਰਾਂ ਸੌ 'ਚ ਦੇ ਰਹੇ ਹਾਂ। ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਆ। ਤੇ ਇਹਦੀ ਸਲਵਾਰ ਆ ਜੀ ਪਲੇਨ, ਤੇ ਇਹ ਹੈਗਾ ਇਹਦਾ ਸ਼ਾਲ। ਸ਼ਾਲ ਦੀ ਲੁੱਕ ਦੇਖਿਓ ਕਿੰਨੀ ਸੋਹਣੀ ਆ। ਇਹਦੇ ਨਾਲ ਜਿਹੜਾ ਲਾਈਟ weight ਦੁਪੱਟੇ ਵਾਲਾ ਸ਼ਾਲ ਹੁੰਦਾ, ਉਹ ਵਾਲਾ ਸ਼ਾਲ ਹੈ ਜੀ। ਐਦਾਂ ਦੁਪੱਟੇ ਦੀ ਤਰ੍ਹਾਂ ਸ਼ਾਲ ਹੈ ਬਿਲਕੁਲ, ਇਹ ਲਾਈਟ weight ਜਿਹਾ, ਠੀਕ ਹੈ। ਮਤਲਬ ਕਿ ਇੱਕ ਦੁਪੱਟਾ ਹੀ ਆ, ਵੂਲਨ ਦਾ ਦੁਪੱਟਾ ਕਹਿ ਸਕਦੇ ਹੋ ਤੁਸੀਂ। ਤੇ ਨੈਕਸਟ ਹੈਗਾ ਥੋੜਾ ਜਿਹਾ ਕੋਲਡ ਲੇਡੀ। ਦੇਖੋ ਪ੍ਰਿੰਟਿੰਗ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ। ਪੰਜ ਮੀਟਰ ਦਾ ਸੂਟ ਹੈ ਜੀ ਇਹ, ਠੀਕ ਆ। ਤੇ ਇਹਦੇ ਨਾਲ ਵੀ ਤੁਹਾਨੂੰ ਪਿਓਰ ਮਸਲੀਨ ਦਾ ਦੁਪੱਟਾ ਮਿਲ ਜਾਏਗਾ ਪੰਜ ਮੀਟਰ ਦੇ ਸੂਟ ਦੇ ਨਾਲ। ਤੇ ਇੱਕ ਪ੍ਰਿੰਟ ਅਸੀਂ ਤੁਹਾਨੂੰ ਦੇਣਾ, ਇਹਨਾਂ ਦੇ ਨਾਲ ਦੇ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ, ਕਿਉਂਕਿ ਇਹ ਡਬਲ ਸੂਟ ਨੇ ਜੀ ਸਾਰੇ, ਤਾਂ ਕਰਕੇ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ। ਤੇ ਪ੍ਰਾਈਸ ਹੈਗਾ ਇਹ ਅਠਾਰਾਂ ਸੌ ਜਿਹੜੇ ਇਹ ਦੁਪੱਟੇ ਵਾਲੇ ਸੂਟ ਨੇ। ਇਹਨਾਂ ਤੋਂ ਪਹਿਲਾਂ ਮੈਂ ਤੁਹਾਨੂੰ ਕਟਰਾਈ ਦੇ ਸੂਟ ਦਿਖਾਏ ਆ, ਉਹਨਾਂ ਦਾ ਪ੍ਰਾਈਸ ਸੀਗਾ ਅਲੱਗ ਤੋਂ, ਦੋਨਾਂ ਦਾ ਪ੍ਰਾਈਸ ਅਲੱਗ ਹੈ ਜੀ। ਬਾਈ ਸੌ ਪ੍ਰਾਈਸ ਸੀਗਾ ਕੋਟਰਾਈ ਦਾ। ਤੇ ਨੈਕਸਟ ਜਿਹੜਾ ਸੂਟ ਆ, ਤਿੰਨ ਮੀਟਰ ਦੀ ਸ਼ਰਟ ਦੇ ਨਾਲ ਸੂਟ ਰਹੇਗਾ ਜੀ। ਐਦਾਂ ਸਾਰਾ ਹੀ ਫਰੰਟ ਆ ਜਿਹੜਾ ਇਹਦਾ ਹੈਂਡ ਵਰਕ ਦੇ ਨਾਲ ਹਾਈਲਾਈਟ ਮਿਲੂਗਾ। ਤਿੰਨ ਮੀਟਰ ਦੀ ਸ਼ਰਟ ਹੈ, ਖੁੱਲਾ ਡੁੱਲਾ ਸੂਟ ਬਣੇਗਾ। ਪ੍ਰਿੰਟ ਬਹੁਤ ਪਿਆਰਾ ਸੂਟ ਦਾ। ਇਹ ਹੈਗੀ ਜੀ ਪਿਓਰ ਮਸਲੀਨ ਦੀ, ਸੌਰੀ ਪਿਓਰ ਪਸ਼ਮੀਨੇ ਦੀ ਸਲਵਾਰ। ਤੇ ਜਿਹੜਾ ਇਹਦਾ ਦੁਪੱਟਾ ਹੈ ਉਹ ਪਸ਼ਮੀਨੇ ਵਾਲਾ ਦੁਪੱਟਾ ਜੀ, ਲਾਈਟ weight ਜਿਹਾ ਦੁਪੱਟਾ, ਠੀਕ ਹੈ। ਐਦਾਂ ਨੈਕਸਟ ਦਿੰਨੇ ਆ ਤੁਹਾਨੂੰ ਸੂਟ ਦਾ ਪ੍ਰਿੰਟ ਦੇਖਿਓ ਜੀ ਕਿੰਨਾ ਸੋਹਣਾ ਹੈ। ਉੱਪਰੋਂ ਪਹਿਲਾਂ ਤਾਂ ਕਲਰ ਹੀ ਬਹੁਤ ਸੋਹਣਾ ਮਹਿੰਦੀ ਤੇ ਡਿਜੀਟਲ ਪ੍ਰਿੰਟਿੰਗ ਬਹੁਤ ਪਿਆਰੀ ਜਿਹੀ ਆ, ਤੇ ਸਾਰਾ ਹੀ ਪ੍ਰਿੰਟ ਨਾ ਹਾਈਲਾਈਟ ਆ ਇਹ ਆਰੀ ਵਰਕ ਦੇ ਨਾਲ। ਇਹਦੇ ਨਾਲ ਤੁਹਾਨੂੰ ਇਹ ਪਲੇਨ ਸਲਵਾਰ ਮਿਲ ਜਾਏਗੀ, ਇਹ ਵੀ ਬਹੁਤ ਸੋਹਣੀ ਆ। ਤੇ ਨਾਲ ਇਹਦੇ ਇਹ ਜਿਹੜਾ ਮੈਂ ਸ਼ਾਲ ਦੁਪੱਟਾ ਕਹਿੰਦੀ ਹੁੰਨੀ ਆ, ਉਹ ਵਾਲਾ ਦੁਪੱਟਾ ਹੈ ਜੀ, ਬਿਲਕੁਲ ਮਤਲਬ ਕਿ ਲਾਈਟ weight ਜਿਹਾ ਪਸ਼ਮੀਨੇ ਵਾਲਾ ਦੁਪੱਟਾ ਹੁੰਦਾ। ਸਾਰੇ ਗਰਮ ਸੂਟ ਨੇ, ਪਿਓਰ ਵਾਲੇ ਸੂਟ ਨੇ ਜੀ। ਤੁਹਾਡੀ ਚੁਆਇਸ ਆ ਲਾਈਨਿੰਗ ਲਗਾਣੀ ਜਾਂ ਨਾ ਲਗਾਣੀ। ਇਹ ਹੈਗਾ ਇੱਦਾਂ ਬਹੁਤ ਪਿਆਰਾ ਜਿਹਾ ਕਲਰ ਤੇ ਇਹਦਾ ਪ੍ਰਿੰਟ। ਪਲੇਨ ਸਲਵਾਰ ਹੈ ਜੀ ਇਹ ਲਾਈਟ ਜਿਹੇ ਕਲਰ ਦੇ ਵਿੱਚ, ਠੀਕ ਆ। ਤੇ ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਸ਼ਾਲ ਐਦਾਂ, ਠੀਕ ਹੈ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ ਜੀ। ਕੋਟਰਾਈ ਦੇ ਸੂਟ ਵੀ ਅਸੀਂ ਤੁਹਾਨੂੰ ਕਾਫੀ ਡਿਸਕਾਊਂਟ 'ਚ ਦੇ ਰਹੇ ਹਾਂ, ਤੇ ਜਿਹੜੇ ਇਹ ਵਾਲੇ ਸੂਟ ਨੇ ਇਹਦਾ ਬਾਈ ਸੌ ਪੱਚੀ ਸੌ ਵਾਲੇ ਸੂਟ ਕਾਫੀ ਜ਼ਿਆਦਾ ਡਿਸਕਾਊਂਟ 'ਤੇ ਨੇ। ਜਦੋਂ ਸੂਟ ਤੁਹਾਡੇ ਹੱਥ 'ਚ ਆ ਗਏ, ਤੁਹਾਨੂੰ ਸਟੱਫ ਪਤਾ ਲੱਗੇਗਾ ਕਿ ਵਾਕਈ ਸੌਫਟ ਤੇ ਪਿਓਰ ਵਾਲਾ ਸਟੱਫ ਹੈ ਜੀ। ਤੇ ਬਾਕੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਵੀਡੀਓ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you, thank you so much.